ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦਿੱਤ ਸਿੰਘ, ਅੱਜ ਅਸੀਂ ਆਪ ਜੀ ਨੂੰ ਇੱਕ ਕਵਿਤਾ ਸੁਣਾਉਣ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਗੁਰੂ ਜੀ ਦੇ ਛੋਟੇ ਲਾਲ।
ਦਾਸ ਅਨਮੋਲਦੀਪ ਸਿੰਘ।
ਗੁਰੂ ਗੋਬਿੰਦ ਸਿੰਘ ਦੇ ਛੋਟੇ ਪੁੱਤਰ, ਸੂਬੇ ਨੂੰ ਉਹ ਦਿੰਦੇ ਉੱਤਰ। ਦਸਮ ਪਿਤਾ ਦੇ ਅਸੀਂ ਹਾਂ ਲਾਲ, ਸ਼ੇਰਾਂ ਵਰਗੀ ਸਾਡੀ ਚਾਲ। ਗੁਰੂ ਗੋਬਿੰਦ ਸਿੰਘ ਦੇ ਛੋਟੇ ਪੁੱਤਰ, ਸੂਬੇ ਨੂੰ ਉਹ ਦਿੰਦੇ ਉੱਤਰ। ਦਸਮ ਪਿਤਾ ਦੇ ਅਸੀਂ ਹਾਂ ਲਾਲ, ਸ਼ੇਰਾਂ ਵਰਗੀ ਸਾਡੀ ਚਾਲ।
ਅਸਾਂ ਤੇਰੀ ਆਕੜ ਏ ਭੰਨਣੀ, ਸੂਬਿਆ ਤੇਰੀ ਈਨ ਨਾ ਮੰਨਣੀ। ਜਿੰਨਾ ਮਰਜ਼ੀ ਜ਼ੋਰ ਲਗਾ ਲੈ, ਭਾਵੇਂ ਨੀਹਾਂ ਵਿੱਚ ਚਿਣਾ ਲੈ। ਅਸਾਂ ਤੇਰੀ ਆਕੜ ਏ ਭੰਨਣੀ, ਸੂਬਿਆ ਤੇਰੀ ਈਨ ਨਾ ਮੰਨਣੀ। ਜਿੰਨਾ ਮਰਜ਼ੀ ਜ਼ੋਰ ਲਗਾ ਲੈ, ਭਾਵੇਂ ਨੀਹਾਂ ਵਿੱਚ ਚਿਣਾ ਲੈ।
ਦੁਨੀਆ ਵਿੱਚ ਮਹਾਨ ਹੈ ਸਿੱਖੀ, ਜਿੰਦ ਤੋਂ ਵੱਧ ਕੇ ਜਾਨ ਹੈ ਸਿੱਖੀ। ਗੁਜਰੀ ਮਾਂ ਦੇ ਰਾਜ ਦੁਲਾਰੇ, ਜ਼ਾਲਮ ਨੀਹਾਂ ਵਿੱਚ ਖਿਲਾਰੇ। ਦੁਨੀਆ ਵਿੱਚ ਮਹਾਨ ਹੈ ਸਿੱਖੀ, ਜਿੰਦ ਤੋਂ ਵੱਧ ਕੇ ਜਾਨ ਹੈ ਸਿੱਖੀ। ਗੁਜਰੀ ਮਾਂ ਦੇ ਰਾਜ ਦੁਲਾਰੇ, ਜ਼ਾਲਮ ਨੀਹਾਂ ਵਿੱਚ ਖਿਲਾਰੇ।
ਦੋਵੇਂ ਬੜੇ ਪਿਆਰੇ ਲਾਲ, ਧਰਮ ਨਹੀਂ ਸੀ ਹਾਰੇ ਲਾਲ। ਆਖਰ ਸ਼ਹੀਦ ਕਰ ਦਿੱਤੇ ਦੋਵੇਂ, ਨੀਹਾਂ ਵਿੱਚ ਚਿਣਾਏ ਦੋਵੇਂ। ਦੋਵੇਂ ਬੜੇ ਪਿਆਰੇ ਲਾਲ, ਧਰਮ ਨਹੀਂ ਸੀ ਹਾਰੇ ਲਾਲ। ਆਖਰ ਸ਼ਹੀਦ ਕਰ ਦਿੱਤੇ ਦੋਵੇਂ, ਨੀਹਾਂ ਵਿੱਚ ਚਿਣਾਏ ਦੋਵੇਂ। ਸਿੱਖ ਧਰਮ ਦੀ
ਸ਼ਾਨ ਬਣ ਗਏ, ਦੁਨੀਆ ਵਿੱਚ ਮਹਾਨ ਬਣ ਗਏ। ਗਾਥਾ ਇਹਨਾਂ ਦੀ ਕਰੇ ਸੁਜਾਨ, ਕਵਿਤਾ ਰਾਹੀਂ ਕਰੇ ਬਿਆਨ। ਸਿੱਖ ਧਰਮ ਦੀ ਸ਼ਾਨ ਬਣ ਗਏ, ਦੁਨੀਆ ਵਿੱਚ ਮਹਾਨ ਬਣ ਗਏ। ਗਾਥਾ ਇਹਨਾਂ ਦੀ ਕਰੇ ਸੁਜਾਨ, ਕਵਿਤਾ ਰਾਹੀਂ ਕਰੇ ਬਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਜਗਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਚਾਰ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਕੋ ਭਾਵੇ, ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਪੂਜਨੀਕ ਮਾਤਾ ਗੁਜਰ ਕੌਰ ਜੀ, ਸ਼ਹੀਦਾਂ ਸਿੰਘਾਂ ਸਿੰਘਣੀਆਂ ਕੋ ਭਾਵੇ, ਸੁਣੀਏ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।